ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਵੀਰ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਮਿੱਤਰੋ। ਤਾਂ ਅੱਜ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਖੇਡ ਮੇਲੇ ਬਾਰੇ, ਅੱਜ ਕਿੱਥੇ ਕਿੱਥੇ ਕਿਹੜੇ ਕਿਹੜੇ ਥਾਵਾਂ ਤੇ ਟੂਰਨਾਮੈਂਟ ਹੋਣੇ ਨੇ ਮਿੱਤਰੋ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿਣੇ ਆ ਤੇ ਲੈ ਕੇ ਆਉਂਦੇ ਰਹਾਂਗੇ ਮਿੱਤਰੋ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ, ਜੋ ਕਿ ਮਿੱਤਰੋ Dadelgarh ਮਲੇਰਕੋਟਲਾ ਦੇ ਵਿੱਚ ਹੋਣਾ ਮਿੱਤਰੋ। ਅੱਜ ਮਲੇਰਕੋਟਲੇ ਦੇ ਵਿੱਚ ਭਾਰੀ ਰੌਣਕਾਂ ਲੱਗਣੀਆਂ ਨੇ ਮਿੱਤਰੋ, ਜਿੱਥੇ ਕਿ ਪਹਿਲਾ ਇਨਾਮ ਆ ਓਪਨ ਦਾ 1 ਲੱਖ ਤੇ ਦੂਜਾ ਇਨਾਮ ਆ ਮਿੱਤਰੋ 77,777, ਜਿੱਥੇ ਕਿ ਇੱਕ ਪਿੰਡ ਓਪਨ, ਦੋ ਖਿਡਾਰੀ ਬਾਹਰੋਂ ਖੇਡਣੇ ਨੇਗੇ। ਜਿੱਥੇ ਕਿ ਮਿੱਤਰੋ ਬੈਸਟ ਰੇਡਰ ਅਤੇ ਜਾਫੀ ਨੂੰ 31-31 ਹਜ਼ਾਰ ਨਾਲ ਸਨਮਾਨ ਕੀਤਾ ਜਾਣਾ। ਤੇ ਇਸ ਦਾ ਲਾਈਵ ਚੱਲਣਾ ਮਿੱਤਰੋ 123live.in ਤੇ ਮਿੱਤਰੋ। ਤੇ ਇੱਥੇ ਮਿੱਤਰੋ Dadelgarh ਦੇ ਵਿੱਚ ਨੁਕਰਾ ਘੋੜਾ ਧਨੌਰੀ ਦੀ ਟੀਮ ਬਣਨ ਜਾ ਰਹੀ ਹੈ ਬਹੁਤ ਤਕੜੀ, ਜੋ ਕਿ ਮਣੀ ਧਨੌਰੀ ਵਾਲਾ ਲੈ ਕੇ ਆ ਰਿਹਾ ਮਿੱਤਰੋ। ਦਿੜਬੇ ਦੀ ਟੀਮ ਬਣਨ ਜਾ ਰਹੀ ਹੈ ਬਹੁਤ ਤਕੜੀ, ਜਿਹਦੇ ਵਿੱਚ ਧਿਆਨੇ ਵਰਗੇ, ਸੱਤੀ ਵਰਗੇ ਤੇ ਹੋਰ ਵੀ ਬਹੁਤ ਤਕੜੇ ਤਕੜੇ ਪਲੇਅਰ ਆਪਾਂ ਨੂੰ ਦੇਖਣ ਨੂੰ ਮਿਲਣਗੇ ਮਿੱਤਰੋ। ਇਹੀ ਮਿੱਤਰੋ ਸਾਰਿਆਂ ਨਾਲੋਂ ਵੱਡਾ ਕੱਪ ਆ ਅੱਜ ਦਾ, ਜਿੱਥੇ ਸਿਰਾ ਲੱਗਣਾ ਮਿੱਤਰੋ। ਇੱਥੇ ਹੀ ਕਬੱਡੀ 42 ਕਿਲੋ ਦਾ ਪਹਿਲਾ ਇਨਾਮ 3100 ਤੇ ਦੂਜਾ ਇਨਾਮ 2100 ਰੁਪਿਆ ਤੇ ਬੈਸਟ ਰੇਡਰ ਜਾਫੀ ਨੂੰ ਮਿੱਤਰੋ ਕੱਪ ਦਿੱਤੇ ਜਾਣਗੇ। ਹੁਣ ਗੱਲ ਕਰਦੇ ਹਾਂ ਆਪਾਂ ਅਗਲੇ ਮੇਲੇ ਬਾਰੇ। ਅਗਲਾ ਟੂਰਨਾਮੈਂਟ ਹੈ ਮਿੱਤਰੋ ਸ਼ਹੀਦ ਗੁਰਵਿੰਦਰ ਸਿੰਘ ਯਾਦਗਾਰੀ ਸਪੋਰਟਸ ਕਲੱਬ ਵੱਲੋਂ ਪਿੰਡ ਤੋਲਾਵਾਲ ਸੰਗਰੂਰ ਦੇ ਵਿੱਚ ਮਿੱਤਰੋ, ਜਿੱਥੇ ਕਿ ਕਬੱਡੀ 75 ਕਿਲੋ ਦੋ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ, ਜਿੱਥੇ ਕਿ ਪਹਿਲਾ ਇਨਾਮ 21,000 ਆ ਤੇ ਦੂਜਾ ਇਨਾਮ 15,000 ਆ ਮਿੱਤਰੋ। ਬੈਸਟ ਰੇਡਰ ਅਤੇ ਜਾਫੀ ਨੂੰ ਕੱਪ ਦਿੱਤੇ ਜਾਣਗੇ। ਤੇ ਇੱਥੇ ਹੀ ਕਬੱਡੀ 65 ਕਿਲੋ ਇੱਕ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ, ਜਿੱਥੇ ਪਹਿਲਾ ਇਨਾਮ 11,000 ਤੇ ਦੂਜਾ 9100 ਰੁਪਿਆ। ਇੱਥੇ ਵੀ ਬੈਸਟ ਰੇਡਰ ਤੇ ਜਾਫੀ ਨੂੰ ਕੱਪ ਦਿੱਤੇ ਜਾਣੇ ਨੇ। ਇਹਦਾ ਲਾਈਵ ਚੱਲਣਾ ਮਿੱਤਰੋ pb13mansa.com ਤੇ। ਲਾਸਟ ਕਬੱਡੀ ਕੱਪ ਆ ਮਿੱਤਰੋ ਅੱਜ ਦਾ, ਜੋ ਕਿ ਪਿੰਡ ਹੌਜ਼ ਖਾਸ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੋਣਾ, ਜਿੱਥੇ ਕਿ ਕਬੱਡੀ 65 ਕਿਲੋ ਦੋ ਖਿਡਾਰੀ ਬਾਹਰੋਂ ਖੇਡਣੇ ਨੇ ਮਿੱਤਰੋ। ਤੇ ਪਹਿਲਾ ਇਨਾਮ 9100 ਰੁਪਿਆ ਤੇ ਦੂਜਾ 7100 ਰੁਪਿਆ। ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ 21-2100 ਰੁਪਿਆ ਦਿੱਤਾ ਜਾਣਾ ਮਿੱਤਰੋ। ਤੇ ਇਹਦਾ ਲਾਈਵ ਚੱਲਣਾ ਮਿੱਤਰੋ ਪੰਜਾਬ ਫਾਈਨਾਂਸ ਤੇ। ਤੇ ਇਹ ਸੀ ਮਿੱਤਰੋ ਅੱਜ ਦੇ ਕਬੱਡੀ ਕੱਪ। ਜੇ ਜਾਣਕਾਰੀ ਵਧੀਆ ਲੱਗੀ ਹੋਈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।